ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਇਲੈਕਸ਼ਨ ਸੀ ਤੇ ਕੀ
ਅੱਜ ਅੱਜ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਸਾਡੇ ਖੱਟੜੇ ਪਿੰਡ ਅ, ਸੁਸਾਇਟੀ ਦੀ ਇਲੈਕਸ਼ਨ ਸੀਗੀ, ਜਿਹੜੀ ਕਿ ਪਹਿਲਾਂ ਇਹਨਾਂ ਨੇ ਦੋ ਵਾਰ ਸਰਕਾਰ ਨੇ ਧੱਕੇ ਨਾਲ ਪ੍ਰਸ਼ਾਸਨ ਨਾਲ ਰਲ ਕੇ ਇਲੈਕਸ਼ਨ ਕੈਂਸਲ ਕੀਤੀ। ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਦੇ ਹੁਕਮਾਂ ਨਾਲ ਤੀਜੀ ਵਾਰ ਇਲੈਕਸ਼ਨ ਕਰਵਾਈ ਅਸੀਂ। ਉਹਦੇ ਵਿੱਚ ਇਹਨਾਂ ਨੇ ਸ਼ਰੇਆਮ ਧੱਕਾ ਕਰਕੇ ਸਾਡੇ ਬੰਦਿਆਂ ਦੇ ਕਾਗਜ਼ ਕੈਂਸਲ ਕੀਤੇ। ਅਸੀਂ ਫਿਰ ਹਾਈ ਕੋਰਟ ਗਏ ਤੇ ਅਸੀਂ ਡੀਆਰ ਸਾਹਿਬ ਦੇ ਪਟੀਸ਼ਨ ਪਾਈ ਸੀ ਤੇ ਡੀਆਰ ਸਾਹਿਬ ਨੇ ਸਾਡੀ ਪਟੀਸ਼ਨ ਦੀ ਸੁਣਵਾਈ ਕਰਕੇ ਜਿਹੜੀ ਕਮੇਟੀ ਬਣੀ ਸੀਗੀ ਧੱਕੇ ਨਾਲ, ਉਹਦੀਆਂ ਉਹਨੂੰ ਕੈਂਸਲ ਕਰਕੇ ਦੁਬਾਰਾ ਉਹਨਾਂ ਨੇ ਆਰਡਰ ਕੀਤੇ ਵੀ ਇਲੈਕਸ਼ਨ ਕਰਾਉਣ ਦੇ ਖੱਟੜੇ ਪਿੰਡ ਦੇ। ਤੇ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਅੱਜ ਅਸੀਂ ਕਾਗਜ਼ ਭਰਨੇ ਸੀਗੇ ਤੇ ਬਹੁਤ ਵਧੀਆ ਹਾਈ ਕੋਰਟ ਦੇ ਹੁਕਮਾਂ ਨਾਲ ਜਿਹੜੀ ਵੀਡੀਓਗ੍ਰਾਫੀ ਹੋ ਰਹੀ ਸੀ, ਸਵੇਰੇ ਪੌਣੇ ਨੌ ਵਜੇ ਤੋਂ ਕੰਮ ਸਟਾਰਟ ਹੋਇਆ, ਸਾਡੇ ਕੋਲ ਪ੍ਰੂਫ ਨੇ, ਤੇ ਨੌ ਦਸ ਵੱਜ ਕੇ ਪਚਵੰਜਾ ਮਿੰਟ ਤੱਕ ਕੰਮ ਵਧੀਆ ਚੱਲ ਰਿਹਾ ਸੀ। ਜਿਹਨੇ ਜਿਹਨੇ ਆਪਣੇ ਪੇਪਰ ਭਰਨੇ ਸੀ ਉਹ ਭਰ ਰਿਹਾ ਸੀਗਾ, ਕਿਉਂਕਿ ਗਿਆਰਾਂ ਵਜੇ ਤੱਕ ਟਾਈਮ ਸੀਗਾ ਪੇਪਰ ਭਰਨ ਦਾ। ਦਸ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਪੁਲਿਸ ਆਈ। ਪੁਲਿਸ ਨੇ ਆ ਕੇ ਅੰਦਰ ਕੀਤਾ ਵੀ ਭਾਈ ਤੁਸੀਂ ਇਲੈਕਸ਼ਨ ਕਿਉਂ ਕਰਾ ਰਹੇ ਹੋ, ਵੀ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ। ਏਆਰਓ ਸਾਹਿਬ ਕਹਿੰਦੇ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਕੰਮ ਬਹੁਤ ਵਧੀਆ ਚੱਲ ਰਿਹਾ। ਪਰ ਉਸ ਸਾਡੇ ਏਆਰਓ ਸਾਹਿਬ ਦੇ ਉੱਤੇ ਪ੍ਰਸ਼ਾਸਨ ਦਾ ਹੋਰ ਸਾਰਿਆਂ ਦਾ ਪ੍ਰੈਸ਼ਰ ਇੰਨਾ ਬਣ ਗਿਆ ਵੀ ਉਹਨਾਂ ਨੂੰ ਇਲੈਕਸ਼ਨ ਕੈਂਸਲ ਕਰਨੀ ਪਈ। ਹੁਣ ਉਹਨਾਂ ਨੇ ਇਲੈਕਸ਼ਨ ਕੈਂਸਲ ਕਰਤੀ। ਹੁਣ ਅਸੀਂ ਦੁਬਾਰਾ ਫਿਰ ਹਾਈ ਕੋਰਟ ਜਾਵਾਂਗੇ, ਦੇਖਦੇ ਹਾਂ ਹਾਈ ਕੋਰਟ ਤੋਂ ਦੁਬਾਰਾ ਮਾਂ ਹਾਈ ਕੋਰਟ ਸਾਡੀ ਕਿੰਨੀ ਕੁ ਜਿਵੇਂ ਪਹਿਲਾਂ ਮਦਦ ਕੀਤੀ ਉਵੇਂ ਹੀ ਕਰੂਗੀ। ਬਾਕੀ ਸਰਕਾਰਾਂ ਧੱਕਾ ਕਰਦੀਆਂ ਨੇ, ਉਹ ਅੱਜ ਸਾਬਤ ਹੋ ਗਿਆ ਵੀ ਬਹੁਤ ਵਧੀਆ ਢੰਗ ਨਾਲ ਕੰਮ ਚੱਲਦਾ ਸੀ, ਸਰਕਾਰ ਨੇ ਧੱਕੇ ਨਾਲ ਸਾਰਾ ਕੰਮ ਹੋਇਆ।
ਰੱਦ ਕੀਤੀ ਗਈ ਹੈ, ਗੈਰ ਕਾਨੂੰਨੀ ਤੌਰ ਤੇ ਰੱਦ ਕੀਤੀ ਗਈ ਹੈ। ਇਹ ਜਿਹੜੇ ਮਾਣਯੋਗ ਸਹਾਇਕ ਆਫੀਸਰ ਨੇ ਆਪਣੇ ਏਆਰ ਸਾਹਿਬ, ਇਹ ਉਹਨਾਂ ਕੋਲ ਸਿਰਫ ਅਧਿਕਾਰ ਨੇ ਚੋਣ ਕੈਂਸਲ ਕਰਨ, ਨਾ ਕਿ ਆਰਓਕ। ਹੁਣ ਮੈਡਮ ਨੂੰ ਅਸੀਂ ਫੋਨ ਤੇ ਉਹਨਾਂ ਨਾਲ ਜਦੋਂ ਕੋਈ ਰਾਬਤਾ ਕਾਇਮ ਕੀਤਾ, ਉਹ ਕਹਿੰਦੇ ਵੀ ਮੇਰੇ ਵੱਲੋਂ ਕੋਈ ਇਹੋ ਜਿਹਾ ਲੈਟਰ ਨਹੀਂ ਕੱਢਿਆ ਗਿਆ ਵੀ ਚੋਣ ਕੈਂਸਲ ਕੀਤੀ ਜਾਵੇ। ਇਹ ਪੁਲਿਸ ਫੋਰਸ ਨੇ ਆ ਕੇ ਫੋਰਸਫੁਲੀ ਆ ਕੇ ਇਹ ਰੱਦ ਕਰਵਾਈ ਹੈ। ਇਹਦੇ ਵਿੱਚ ਹੁਣ ਤੁਹਾਨੂੰ ਇਹ ਹੋਰ ਦੱਸਦੇ ਆ ਵੀ ਤਕਰੀਬਨ ਤਕਰੀਬਨ ਸਾਡੇ ਗਿਆਰਾਂ ਦੇ ਗਿਆਰਾਂ ਮੈਂਬਰ ਬਿਨਾਂ ਮੁਕਾ- ਮੁਕਾਬਲੇ ਇਲੈਕਟਡ ਹੋ ਰਹੇ ਸੀ। ਹੁਣ ਦੇਖ ਲਓ, ਬਿਨਾਂ ਮੁਕਾਬਲੇ ਅਸੀਂ ਇਲੈਕਟ ਹੋ ਰਹੇ ਹਾਂ, ਫਿਰ ਵੀ ਧੱਕੇ ਨਾਲ ਇਹਨਾਂ ਨੇ ਹਟਵਾ ਦਿੱਤੇ। ਇਹ ਤਾਂ ਸਾਨੂੰ ਚੋਣ ਲੜਨ ਤੋਂ ਅਧਿਕਾਰ ਹੈ ਸਾਡਾ ਖੋਹ ਰਹੇ ਨੇ। ਅਸੀਂ ਤਾਂ ਇਹ ਤੇ ਮਾਣਯੋਗ ਲੋਕਤੰਤਰ ਦਾ ਇਹ ਘਾਣ ਆ। ਅਸੀਂ ਮਾਣਯੋਗ ਹਾਈ ਕੋਰਟ ਦੇ ਵਿੱਚ ਫੇਰ ਜਾਵਾਂਗੇ। ਜਿਹੜੇ ਵੀ ਸੰਬੰਧਿਤ ਅਫਸਰ ਨੇ, ਚਾਹੇ ਉਹ ਪੁਲਿਸ ਮਹਿਕਮਾ ਹੋਵੇ, ਚਾਹੇ ਇਹ ਮਹਿਕਮੇ ਦੇ ਹੋਣ, ਅਸੀਂ ਜੋ ਪਹਿਲਾਂ ਵੀ ਇਹਨਾਂ ਤੇ ਕਾਰਵਾਈ ਕਰਾਈ ਹੈ ਤੇ ਹੁਣ ਵੀ ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਕਰਵਾਵਾਂਗੇ।
ਮੇਰਾ ਨਾਮ ਨਵਜੋਤ ਸਿੰਘ ਹੈ।
ਤੇ ਤੁਸੀਂ ਐਸੇ
ਮੈਂ ਐਜ਼ ਏ ਇੰਸਪੈਕਟਰ ਦਫ਼ਤਰ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਦੇ ਵਿੱਚ ਕੰਮ ਕਰਦਾ।
ਤੇ ਅੱਜ ਇਲੈਕਸ਼ਨ ਸੀ?
ਤੇ ਹਾਂਜੀ, ਅੱਜ ਖੱਟੜਾ ਬਹੁਮੰਤਵੀ ਖੇਤੀਬਾੜੀ ਸਹਿਕਾਰੀ ਸਭਾ ਲਿਮਟਿਡ ਦੀ ਇਲੈਕਸ਼ਨ ਰੱਖੀ ਗਈ ਸੀ ਸਭਾ ਦੀ ਪ੍ਰਬੰਧਕ ਕਮੇਟੀ ਦੀ, ਤੇ ਮਾਨਯੋਗ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਜੀ ਦੇ ਹੁਕਮਾਂ ਦੀ ਪਾਲਣਾ ਵਿੱਚ ਮੈਨੂੰ ਸਭਾ ਦੀ ਚੋਣ ਕਰਵਾਉਣ ਲਈ ਅਲਟਰਨੇਟਿਵ ਰਿਟਰਨਿੰਗ ਅਫਸਰ ਲਗਾਇਆ ਗਿਆ ਸੀਗਾ।
ਅ, ਇਸ ਸੰਬੰਧੀ ਆਰਓ ਵੱਲੋਂ ਅ, ਜੋ ਸੀਗੇ, ਉਹਨਾਂ ਵੱਲੋਂ ਪੁਲਿਸ ਨੂੰ ਲਿਖਿਆ ਗਿਆ ਸੀਗਾ। ਪੁਲਿਸ ਵੱਲੋਂ ਸਿਕਿਉਰਿਟੀ ਦੇ ਰੀਜ਼ਨਸ ਕਰਕੇ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨ ਲਈ ਲਿਖਿਆ ਗਿਆ ਸੀਗਾ, ਜਿਸ ਸੰਬੰਧੀ ਪੁਲਿਸ ਵੱਲੋਂ ਅ, ਪੰਦਰਾਂ ਅਗਸਤ ਦੀ ਤਿਆਰੀ ਤੇ ਅ, ਮੰਜੀ ਸਾਹਿਬ ਗੁਰਦੁਆਰੇ ਕੋਲ ਕੋਈ ਖੇਡ ਮੇਲਾ ਹੋ ਰਿਹਾ, ਉਸ ਸੰਬੰਧੀ ਉਹਨਾਂ ਨੇ ਸਿਕਿਉਰਿਟੀ ਨਾ ਪ੍ਰੋਵਾਈਡ ਕਰਨ ਲਈ ਲਿਖਿਆ ਗਿਆ ਸੀ ਸਾਡੇ ਦਫ਼ਤਰ ਨੂੰ। ਉਸ ਦੇ ਬੇਸਿਸ ਤੇ ਆਰਓ ਵੱਲੋਂ ਅ, ਸਹਾਇਕ ਰਜਿਸਟਰਾਰ ਜੀ ਨੂੰ ਅ, ਆਪਣਾ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ, ਕਿਉਂਕਿ ਅ, ਸਭਾ ਦੀ ਇਲੈਕਸ਼ਨ ਪਹਿਲਾਂ ਵੀ ਜਿਹੜੀ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਹੋਈ ਸੀਗੀ, ਉਹਦੇ ਵਿੱਚ ਵੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਦੋ ਕੇਸ ਚੱਲ ਰਹੇ ਆਲਰੇਡੀ। ਤੇ ਅ, ਇਸ ਦੇ ਅ, ਜੋ ਪਹਿਲਾ ਇਲੈਕਸ਼ਨ ਹੋਈ ਸੀਗੀ ਦਸ ਬਾਰਾਂ ਦੋ ਹਜ਼ਾਰ ਚੌਵੀ ਦੀ, ਉਹਦੀ ਇਲੈਕਸ਼ਨ ਪਟੀਸ਼ਨ ਜਿਹੜੀ ਸੀਗੀ ਮਾਨਯੋਗ ਸਹਾਇਕ ਅ, ਮਾਨਯੋਗ ਉਪ ਰਜਿਸਟਰਾਰ ਸਹਿਕਾਰੀ ਸਭਾਵਾਂ ਲੁਧਿਆਣਾ ਜੀ ਕੋ ਦੀ ਅਦਾਲਤ ਵਿੱਚ ਚੱਲ ਰਹੀ ਸੀਗੀ, ਜਿਹਦਾ ਫੈਸਲਾ ਇੱਕੀ ਸੱਤ ਦੋ ਹਜ਼ਾਰ ਚੌਵੀ ਨੂੰ ਕੀਤਾ ਗਿਆ ਸੀਗਾ, ਜਿਸ ਵਿੱਚ ਉਹ ਪੁਰਾਣੀ ਇਲੈਕਸ਼ਨ ਸਭਾ ਦੀ ਪ੍ਰਬੰਧਕ ਕਮੇਟੀ ਜੋ ਇਲੈਕਸ਼ਨ ਸੀਗੀ, ਉਹ ਰੱਦ ਕੀਤੀ ਗਈ ਤੇ ਨਵੀਂ ਇਲੈਕਸ਼ਨ ਕਰਵਾਉਣ ਲਈ ਹਦਾਇਤ ਕੀਤੀ ਗਈ ਸੀ ਜਲਦ ਤੋਂ ਜਲਦ ਕਰਵਾਉਣ ਲਈ। ਉਹਨਾਂ ਹੁਕਮਾਂ ਦੀ ਪਾਲਣਾ ਦੇ ਵਿੱਚ ਇਲੈਕਸ਼ਨ ਰੱਖੀ ਗਈ ਸੀ ਜੀ ਅੱਜ। ਉਹਦੀ ਪਾਲਣਾ ਦੇ ਵਿੱਚ ਐਜ਼ ਅਲਟਰਨੇਟਿਵ ਅਫਸਰ ਮੈਂ ਨੌ ਵਜੇ ਆਇਆ ਸੀਗਾ। ਸਭਾ ਦੇ ਬਾਹਰ ਚਸਪਾ ਕੀਤਾ ਹੋਇਆ ਸੀਗਾ ਇੱਕ ਲੈਟਰ, ਜਿਹਦੇ ਨਾ ਤਾਂ ਸਾਈਨ ਸੀਗੇ, ਨਾ ਹੀ ਉਹਦੀ ਕੋਈ ਅਥੈਂਟਿਸਿਟੀ ਸੀਗੀ। ਉਹਦੇ ਬੇਸਿਸ ਤੇ ਰੱਖ ਅ, ਉਹਦੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮਾਨਯੋਗ ਹਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੱਲਦੇ ਹੋਏ ਕੇਸਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੇਰੇ ਵੱਲੋਂ ਅ, ਸਭਾ ਦੀ ਚੋਣ ਕਰਵਾਉਣ ਦਾ ਪ੍ਰਕਿਰਿਆ ਸ਼ੁਰੂ ਕੀਤੀ ਗਈ। ਅ, ਲਗਭਗ ਸਾਢੇ ਗਿਆਰਾਂ ਦੇ ਅਰਾਊਂਡ ਮੈਨੂੰ ਜੋ ਸਭਾ ਦੇ ਬਾਹਰ ਚਸਪਾ ਕੀਤਾ ਗਿਆ ਸੀਗਾ ਲੈਟ ਅ, ਪੱਤਰ, ਉਹਦੀ ਓਰੀਜਨਲ ਕਾਪੀ ਵਸੂਲ ਹੋਈ ਤੇ ਅ, ਮੇਰੇ ਜੋ ਅ, ਮਾਨਯੋਗ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਜੀ ਦੇ ਪੱਤਰ ਰਾਹੀਂ ਮੈਨੂੰ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ ਅਗਲੀ ਲੋੜੀਂਦੀ ਕਾਰਵਾਈ ਕਰਨ ਦੀ ਵੀ ਹਦਾਇਤ ਕੀਤੀ ਗਈ ਸੀਗੀ। ਤੇ ਮੌਕੇ ਤੇ ਮੌਕੇ ਦੀ ਸਥਿਤੀ ਨੂੰ ਦੇਖਦੇ ਹੋਏ ਤੇ ਲਾਅ ਐਂਡ ਆਰਡਰ the situation ਨੂੰ ਸਮਝਦੇ ਹੋਏ ਮੇਰੇ ਵੱਲੋਂ ਇਲੈਕਸ਼ਨ ਰੱਦ ਕਰ ਦਿੱਤੀ ਗਈ, ਮੁਅੱਤਲ ਹੀ ਕਰਵਾ ਦਿੱਤੀ ਗਈ।
ਇੱਕ ਐਲੀਗੇਸ਼ਨ ਇੱਕ ਇਲੈਕਸ਼ਨ ਰੱਦ ਹੋਏ ਆ ਕਿ ਕੈਂਸਲ ਤਾਂ ਹੋਏ ਨੇ ਕਿ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਹੈ, ਕੋਈ ਜ਼ਬਰਦਸਤੀ
ਦੇਖੋ, ਮੇਰੇ ਪਾਸ ਇਸ ਸੰਬੰਧੀ ਕੋਈ ਪ੍ਰੂਫ ਨਹੀਂ ਗਾ, ਨਾ ਹੀ ਮੈਂ ਇਸ ਸੰਬੰਧੀ ਕੋਈ ਕਮੈਂਟ ਕਰ ਸਕਦਾ।
ਕੋਈ ਪ੍ਰੈਸ਼ਰ ਵਗੈਰਾ?
ਮੈਂ ਇਸ ਸੰਬੰਧੀ ਵੀ ਕੋਈ ਕਮੈਂਟ ਨਹੀਂ ਕਰ ਸਕਦਾ ਹੈਗਾ।
ਤਾਂ ਪੁਲਿਸ ਨੂੰ ਸਰ ਕਿਸ ਨੇ ਬੁਲਾਇਆ ਗਿਆ?
ਮੇਰੇ ਵੱਲੋਂ ਤਾਂ ਨਹੀਂ ਬੁਲਾਇਆ ਗਿਆ ਸੀਗਾ, ਠੀਕ ਹੈ ਜੀ।
ਤੁਹਾਡੇ ਕੋਈ ਪਾਰਟੀ 'ਚ ਕੋਈ ਲੜਾਈ ਝਗੜਾ ਹੋਇਆ ਸੀ?
ਐਜ਼ ਸੱਚ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ, ਜਿਹਨੂੰ ਮੇਨਟੇਨ ਕਰਨਾ ਥੋੜ੍ਹਾ ਔਖਾ ਲੱਗ ਰਿਹਾ ਸੀਗਾ ਤੇ ਸ਼ਾਇਦ ਉਸ ਸੰਬੰਧੀ ਪੁਲਿਸ ਆਈ ਹੋਵੇ। ਮੈਂ ਇਸ ਬਾਰੇ ਕੋਈ ਉਹ ਨਹੀਂ ਕਰ ਸਕਦਾ। ਮੇਰੇ ਵੱਲੋਂ ਪੁਲਿਸ ਨੂੰ ਨਹੀਂ ਬੁਲਾਇਆ ਗਿਆ ਹੈਗਾ ਤੇ ਇਹੋ ਜਿਹਾ ਇਕੱਠ ਜ਼ਰੂਰ ਸੀਗਾ, ਪਰ ਕੋਈ ਲੜਾਈ ਝਗੜੇ ਵਾਲੀ ਸਿਚੁਏਸ਼ਨ ਲੱਗ ਰਹੀ ਸੀ, ਪਰ ਹੋਈ ਨਹੀਂ।
ਠੀਕ।
ਸਰ, ਅੱਜ ਸੁਸਾਇਟੀ ਦੀਆਂ ਇਲੈਕਸ਼ਨ ਸੀਗੀਆਂ ਤੇ ਕੀ ਕਾਰਨ ਸੀ ਵੀ ਪੁਲਿਸ ਪਹੁੰਚੀ?
ਦੇਖੋ ਜੀ, ਸਾਨੂੰ ਨਾ ਕਈ ਕਾਲਾਂ ਆਈ ਸੀਗੀ ਇੱਥੇ ਲਾਅ ਐਂਡ ਆਰਡਰ the duty ਕਰਕੇ ਵੀ ਝਗੜਾ ਹੋਣ ਕਰਕੇ ਅਸੀਂ ਪਹੁੰਚੇ ਸੀਗੇ। ਇੱਥੇ ਆਉਣ ਤੋਂ ਪਤਾ ਲੱਗਿਆ ਕਿ ਇਹ ਇਲੈਕਸ਼ਨ ਅਗਲੇ ਹੁਕਮਾਂ ਤੱਕ ਰੱਦ ਕੀਤੀ ਗਈ।
ਤੇ ਕੋਈ ਲੜਾਈ ਝਗੜਾ ਤਾਂ ਨਹੀਂ ਸੀ?
ਨਹੀਂ, ਕੋਈ ਲੜਾਈ ਝਗੜਾ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਸੀ। ਪਹੁੰਚ ਕੇ ਸਾਰਿਆਂ ਨੂੰ, ਦੋਨੋਂ ਗੁੱਟਾਂ ਨੂੰ ਤੇ ਦੂਜੀ ਪਾਰਟੀਆਂ ਨੂੰ ਅ- ਅੱਡ ਕਰਕੇ ਫਿਰ ਲੜਾਈ ਝਗੜਾ ਕੋਈ ਨਹੀਂ ਹੋਇਆ। ਫਿਰ ਇਹ ਇਲੈਕਸ਼ਨ ਰੱਦ ਕੀਤੀ ਗਈ। ਅਗਲੇ ਹੁਕਮਾਂ ਤੱਕ ਇਹ ਜਿਹੜੇ ਵੀ ਅਫਸਰ ਲੱਗੇ ਸੀਗੇ, ਉਹ ਅਗਲੇ ਹੁਕਮ ਲੈ ਕੇ ਫਿਰ ਬਾਅਦ ਵਿੱਚ ਚੁਣਾਵ ਕੀਤੇ ਕਰਾਏ ਜਾਣ।
ਤੇ ਇੱਕ ਐਲੀਗੇਸ਼ਨ ਲਗਾ ਰਹੇ ਵੀ ਧੱਕੇਸ਼ਾਹੀ, ਕੋਈ ਐਦਾਂ ਦਾ ਦੇਖਣ ਨੂੰ ਮਿਲਿਆ ਜੀ ਕੁਛ?
ਦੇਖੋ ਜੀ, ਅਸੀਂ ਸਾਡੇ ਐਸਐਚਓ ਵੀ ਸੀਗੇ, ਐਸਪੀ ਸਾਹਿਬ ਵੀ ਸੀਗੇ, ਅਸੀਂ ਸਾਰੇ ਇਕੱਠੇ ਸੀਗੇ। ਅ, ਅਸੀਂ ਡਿਊਟੀ ਛੱਡ ਕੇ ਭੱਜ ਕੇ ਆਏ ਸੀਗੇ ਤੇ ਦੇਖਿਆ ਕਿ ਕੋਈ ਇੱਦਾਂ ਦੀ ਕੋਈ ਧੱਕੇਸ਼ਾਹੀ ਵਾਲੀ ਕੋਈ ਗੱਲ ਨਹੀਂ ਹੋਈ ਦੇਖਣ।